ਸੁਖਚੈਨ ਚ ਕਾਲਜ ਖੁੱਲ੍ਹ ਗਏ, ਇਹਨਾਂ ਨੂੰ ਕੀ ਪਤਾ ਕੀ ਹੋ ਗਿਆ। ਇਹ ਤਾਂ ਪਹਾੜਾਂ ਵਾਲੇ ਕਾਲਜਾਂ 'ਚ ਪੜ੍ਹੇ ਨੇ, ਇਹ ਤਾਂ ਪੜ੍ਹੇ ਹੀ ਨਹੀਂ ਇੱਥੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਭ ਲਈ ਅਲਾਉਡ ਹੈ, ਪਰ ਕਿਉਂਕਿ ਬਹੁਤਾਤ ਬਿਸ਼ਨੋਈ ਸਮਾਜ ਦੀ ਹੈ, ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ੍ਹ ਕੇ ਅਫਸਰ ਬਣਨਗੇ। ਅਫਸਰ ਬਣਨਗੇ ਤਾਂ ਚਿਣਗ ਲੱਗਦੀ ਹੈ, ਦੀਵੇ ਨਾਲ ਜਿਵੇਂ ਕਹਿੰਦੇ ਨਾ, ਜੋਤ ਨਾਲ ਜੋਤ ਜਗਦੀ ਹੈ। ਹੋਰ ਅਫਸਰ ਬਣਨਗੇ, ਫਿਰ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਪੇਪਰ ਦਿੱਤਾ ਸੀ, ਹੋਰ ਅਫਸਰ ਬਣਨਗੇ। ਨੌਕਰੀਆਂ ਦੇਣ ਵਾਲੇ ਪਾਸਿਓਂ ਆ ਤੁਹਾਡਾ ਪੁੱਤ ਖੜਾ ਹੈ, 50,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ। ਪਰਸੋਂ 50,000 ਨੌਕਰੀਆਂ ਹੋ ਗਈਆਂ, 50,000 ਸਰਕਾਰੀ ਨੌਕਰੀਆਂ। 1 ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ, ਬੰਦਾ ਖੜਾ ਹੋ ਕੇ ਮੈਨੂੰ ਕਹਿ ਦੇ ਜੀ ਵੀ 1 ਰੁਪਈਆ। ਅੱਜ ਇਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਇੱਕ ਪਿੰਡ 'ਚ 700 ਨੌਕਰੀ, ਡੰਗਰ ਖੇੜਾ ਪਿੰਡ ਹੈ, ਇਹਦਾ ਨਾਮ ਬਦਲੋ ਯਾਰ, ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰ ਖੇੜਾ ਹੈ। ਇਹ ਮੈਨੂੰ ਦਿਓ ਅਰਜੀ ਹੈ, ਹਾਂ ਇਹ ਬਦਲੀਏ ਯਾਰ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਹਾਂ, ਪਤਾ ਨਹੀਂ ਕਿੱਥੋਂ, ਸਾਨੂੰ ਤਾਂ ਸਮਝਦੇ ਕੱਖ ਨਹੀਂ ਇਹ, ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ, ਸੈਂਟਰ ਤੋਂ ਕਰਾਉਣਾ ਪੈਂਦਾ ਹੁੰਦਾ ਇਹ ਨਾਮ ਬਦਲੀ, ਉਹਦਾ ਬਿਲਕੁਲ ਕਰਾਵਾਂਗੇ। ਹੋਰ ਵੀ ਆਲੇ ਦੁਆਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ, ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ, ਉਦੋਂ ਜਿਵੇਂ ਹੋ ਗਿਆ, ਹੁਣ ਤਾਂ ਠੀਕ ਕਰ ਲਈਏ, ਘੱਟੋ ਘੱਟ ਕੋਈ ਪੋਜ਼ਿਟਿਵ ਨਾਮ ਰੱਖੀਏ, ਹੈਨਾ। ਕੋਈ ਅਗਲਾ ਦੱਸ ਵੀ ਨਹੀਂ ਸਕਦਾ ਕੁੜੀ ਕਿੱਥੇ ਮੰਗੀ।